ਪੈਂਤੀ ਸਾਲਾਂ ਤੋਂ ਠੰਡ ਤੋਂ ਬਚਾਉਣ ਲਈ ਲੋਕਾਂ ਨੂੰ, ਬੇਸਹਾਰਾ ਲੋਕਾਂ ਨੂੰ ਬਚਾਉਣ ਲਈ ਹਰ ਸੰਭਵ ਉਪਰਾਲੇ ਕੀਤੇ ਜਾਂਦੇ ਹਨ। ਇਸ ਦੇ ਵਿੱਚ ਗਰਮ ਕੰਬਲ ਤੇ ਰੋਟੀ ਦਾ ਪ੍ਰਬੰਧ ਹੁੰਦਾ ਹੈ ਤੇ ਰਾਤ ਨੂੰ ਸ਼ਹਿਰ ਦੇ ਵੱਖ-ਵੱਖ ਥਾਵਾਂ, Bathinda railway station, bus stand, Mall Road ਦੇ ਉੱਤੇ ਲੱਕੜਾਂ ਜਲਾ ਕੇ ਲੋਕਾਂ ਨੂੰ ਠੰਡ ਤੋਂ ਰਾਹਤ ਦਵਾਈ ਜਾਂਦੀ ਹੈ, ਕਿਉਂਕਿ ਬਠਿੰਡਾ ਜੰਕਸ਼ਨ ਬਹੁਤ ਵੱਡਾ ਹੈ। ਇੱਥੇ ਬੇਸਹਾਰਾ ਲੋਕ ਵੀ ਬਹੁਤ ਉਤਰਦੇ ਨੇ, ਮੁਸਾਫਰ ਲੋਕ ਵੀ ਹੁੰਦੇ ਨੇ। ਇਹਨੇ ਲੋਕਾਂ ਨੂੰ ਰਾਹਤ ਦਿਲਾਉਣ ਲਈ ਲੱਕੜਾਂ ਸਹਾਰਾ ਜਨ ਸੇਵਾ ਵੱਲੋਂ ਬਠਿੰਡਾ ਲੋਕ ਦੇ ਲੋਕਾਂ ਦੇ ਸਹਿਯੋਗ ਨਾਲ ਜਲਾਈਆਂ ਜਾਂਦੀਆਂ ਨੇ। ਸਾਡੀ ਕੋਈ ਪੋਜੀਸ਼ਨ ਨਹੀਂ ਹੈ ਕਿ ਅਸੀਂ ਇਹ ਕੰਮ ਕਰ ਸਕੀਏ। ਜੇ ਬਠਿੰਡੇ ਦੇ ਲੋਕਾਂ ਦਾ ਸਹਿਯੋਗ ਨਾ ਹੋਵੇ ਤਾਂ ਲੱਕੜਾਂ ਜਲਾਉਣੀਆਂ ਬਹੁਤ ਮੁਸ਼ਕਲ ਨੇ। ਹਰ ਸਾਲ ਅਸੀਂ ਬਠਿੰਡਾ ਦੇ ਲੋਕਾਂ ਨਾਲ ਦੇ ਸਹਿਯੋਗ ਨਾਲ ਹੀ ਲੱਕੜਾਂ ਜਲਾਉਂਦੇ ਹਾਂ। ਰਾਤ ਨੂੰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿੱਥੇ ਬੇਸਹਾਰਾ ਲੋਕ ਜਾਂ ਮਜ਼ਦੂਰ ਲੋਕ ਸੁੱਤੇ ਹੁੰਦੇ ਨੇ ਬਿਨਾਂ ਗਰਮ ਕੱਪੜੇ ਦੇ, ਉਹਨਾਂ ਨੂੰ ਗਰਮ ਕੰਬਲ ਪ੍ਰਦਾਨ ਕਰਨ ਲਈ ਦੋ ਐਂਬੂਲੈਂਸਾਂ ਦੀ ਚੌਵੀ ਘੰਟੇ ਡਿਊਟੀ ਲਗਾਈ ਜਾਂਦੀ ਹੈ ਔਰ ਅਸੀਂ ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਕਿ ਬਠਿੰਡਾ ਸ਼ਹਿਰ ਦੇ ਵਿੱਚ ਸਰਦੀ ਨਾਲ ਕਿਸੇ ਦੀ ਮੌਤ ਨਾ ਹੋਵੇ।
ਇਹ ਸੰਸਥਾ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਅੱਗ ਬਾਲੀ ਜਾ ਰਹੀ ਹੈ, ਲੋਕਾਂ ਨੂੰ ਰਜਾਈਆਂ, ਕੰਬਲ ਵੰਡੇ ਜਾ ਰਹੇ ਆ ਜੀ। ਇਹ ਬਹੁਤ ਜ਼ਰੂਰੀ ਹੈ ਜੀ। ਇਹ ਸ਼ਹਿਰ ਵਾਸੀਆਂ ਵੱਲੋਂ ਬਹੁਤ ਵਧੀਆ ਮਦਦ ਕੀਤੀ ਜਾ ਰਹੀ ਹੈ। ਇੱਥੋਂ ਬਹੁਤ ਵਧੀਆ ਮੁਸਾਫਰ ਆਉਂਦੇ ਆ, ਠੰਡ 'ਚ ਅੱਗ ਸੇਕਦੇ ਆ। ਸ਼ਹਿਰ ਦਾ ਬਹੁਤ ਇਹਦੇ ਨਾਲ ਨਾਂ ਹੁੰਦਾ ਹੈ, ਜਿਹੜਾ ਲੋਕਾਂ ਦੀ ਸੇਵਾ ਕੀਤੀ ਜਾਂਦੀ, ਕੰਬਲ ਦਿੱਤੇ ਜਾਂਦੇ, ਅੱਗ ਬਾਲੀ ਜਾਂਦੀ ਹੈ, ਲੋਕਾਂ ਨੂੰ ਖਾਣ ਪੀਣ ਦੇ ਵੀ ਸਾਧਨ ਕੀਤੇ ਜਾਂਦੇ ਆ ਇੱਥੇ।
ਠੰਡ ਬਹੁਤ ਵਧ ਗਈ ਹੈ ਪਿਛਲੇ ਦਿਨਾਂ ਦੇ ਮੁਕਾਬਲੇ।
ਠੰਡ ਬਹੁਤ ਵਧੀ ਹੋਈ ਹੈ ਜੀ, ਧੁੰਦ ਬਹੁਤ ਪੈ ਰਹੀ ਹੈ ਜੀ। ਸਵੇਰ ਦੇ ਦੋ ਦੋ ਬਾਰਾਂ ਇੱਕ ਵਜੇ ਤੱਕ ਧੁੰਦ ਰਹਿੰਦੀ ਹੈ ਜੀ ਇੱਥੇ। ਸਾਰੀ ਰਾਤ ਲੋਕ ਠੰਡ 'ਚ ਅੱਗ ਸੇਕਦੇ ਆ ਜੀ।
ਸ਼ਰਧਾਲੂ ਬੜੀ, ਯਾਤਰੀ ਬੜੀ ਦੂਰ ਦੂਰ ਤੱਕ ਤੋਂ ਆਉਂਦੇ ਨੇ।
ਹਾਂ ਹਾਂਜੀ ਯਾਤਰੀ ਇੱਥੇ ਜੀ ਚੌਵੀ ਘੰਟੇ ਗੱਡੀਆਂ ਗੱਡੀਆਂ ਚੱਲਦੀਆਂ ਜੀ। ਬਠਿੰਡਾ ਸ਼ਹਿਰ ਹੈ, ਜੰਕਸ਼ਨ ਵੱਡਾ ਹੈ ਜੀ। ਗੱਡੀਆਂ ਇੱਥੇ ਹਰ ਵੇਲੇ ਚੱਲਦੀਆਂ ਰਹਿੰਦੀਆਂ ਜੀ। ਹਰ ਘੰਟੇ ਅੱਧੇ ਘੰਟੇ ਬਾਅਦ ਗੱਡੀ ਜਾਂਦੀ ਹੈ ਜੀ, ਹਰ ਪਾਸੇ ਨੂੰ, ਹਰ ਸਟੇਟ ਨੂੰ ਗੱਡੀ ਜਾਂਦੀ ਹੈ ਜੀ ਇੱਥੋਂ। ਤੇ ਯਾਤਰੀ ਗੱਡੀਆਂ ਲੇਟ ਹੋਣ ਕਰਕੇ ਤੇ ਅੱਗ ਦਾ ਸੇਕਦੇ ਆ ਜੀ ਤੇ ਬਹੁਤ ਦੁਖੀ ਆ ਗੱਡੀਆਂ ਲੇਟ ਫੇਟ ਹੋਣ ਕਰਕੇ। ਇਸ ਲਈ ਸੰਸਥਾਵਾਂ ਵੱਲੋਂ ਬਹੁਤ ਸੇਵਾ ਕੀਤੀ ਜਾਂਦੀ ਹੈ ਬਠਿੰਡਾ ਸ਼ਹਿਰ ਦੀ।
ਉਪਰਾਲਾ ਜੀ ਇਹ ਸੰਸਥਾਵਾਂ ਦਾ ਜੀ, ਜਿਵੇਂ ਹੁਣ ਯਾਤਰੀ ਅਸੀਂ ਹੁਣ ਆਏ ਆ ਜੀ, ਸਾਡੀ ਟ੍ਰੇਨ ਰਾਤ ਨੂੰ ਸਾਢੇ ਗਿਆਰਾਂ ਵਜੇ ਆ ਤੇ ਅਸੀਂ ਹੁਣ ਇੱਥੇ ਅੱਗ ਦਾ ਸਹਾਰਾ ਲੈ ਕੇ ਖੜ ਗਏ ਆ। ਠੰਡ ਬਹੁਤ ਜ਼ਿਆਦੀ ਜੀ।
ਮਤਲਬ ਚੰਗਾ ਉਪਰਾਲਾ ਹੈ ਜਿਹੜਾ।
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ ਜੀ। ਉਂਝ ਬੰਦਾ ਕਿਤੇ ਕ- ਖੜ ਨਹੀਂ ਸਕਦਾ, ਠੰਡ ਆ, ਧੁੰਦ ਪਈ ਹੋਈ। ਹੁਣ ਇੱਥੇ ਅੱਗ ਅੱਗ ਕੋਲਾ ਵੇਖੋ ਕਿੰਨੇ ਜਾਣੇ, ਇਹ ਅੱਗ ਕਰਕੇ ਸਾਰੇ ਗਾਂਹ ਇੱਥੇ ਆਣ ਕੇ ਖੜੇ ਹੋਏ ਜੀ। ਹਾਂਜੀ, ਬਹੁਤ ਬਹੁਤ ਜੀ, ਬਹੁਤ।
ਲੋਕਾਂ ਨੂੰ ਮਦਦ ਮਿਲਦੀ ਹੈ।
ਤੁਹਾਨੂੰ ਪਤਾ ਹੈ ਅੱਗ ਦੇ ਕੋਲ ਆਣ ਕੇ ਬੰਦੇ ਨੂੰ ਸਕੂਨ ਮਿਲ ਜਾਂਦਾ, ਨਿੱਘ ਆ ਜਾਂਦਾ ਜੀ।